ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਜਿਵੇਂ ਕਿ ਅਸੀਂ ਲੰਬੇ ਸਮੇਂ ਤੋਂ ਰੁੱਖਾਂ ਬਾਰੇ ਚਰਚਾ ਕਰਦੇ ਆਉਂਦੇ, ਉਹਦੇ ਆਯੁਰਵੈਦਿਕ ਗੁਣ ਦੱਸਦੇ ਆਉਂਦੇ ਤਾਂ ਕਿ ਲੋਕਾਂ ਤੱਕ ਉਹ ਇਨਫੋਰਮੇਸ਼ਨ ਪਹੁੰਚ ਸਕੇ ਤੇ ਰੁੱਖਾਂ ਨੂੰ ਉਹ ਲਾਉਣ ਲੋਕ ਤੇ ਉਹਨੂੰ ਮਤਲਬ ਆਯੁਰਵੈਦ ਦੇ ਹਿਸਾਬ ਨਾਲ ਉਹਦੀ ਵਰਤੋਂ ਕਰਨ। ਤੇ ਸਾਡਾ ਜਿਹੜਾ ਇਹ ਟੌਪਿਕ ਹੈਗਾ, ਅਸੀਂ ਆਯੁਰਵੈਦ ਦੇ ਹਿਸਾਬ ਨਾਲ your health and herbs ਕਰਕੇ ਇੱਕ ਸਾਡਾ ਟਾਈਟਲ ਹੈਗਾ, ਬੈਨਰ ਹੇਠ ਆਪਾਂ ਕੰਮ ਕਰ ਰਹੇ ਹਾਂ। ਇਹਨੂੰ ਜਿਹੜਾ ਸਾਰਾ ਮੇਨ ਜਿਹੜੇ ਇਸ ਤੇ ਡਾਕਟਰ ਸਾਹਿਬ ਸਾਡੇ ਨਾਲ ਕੰਮ ਕਰਦੇ ਇਸ ਬੈਨਰ ਹੇਠ, ਡਾਕਟਰ ਸ਼ਿਵਰਾਜ ਸਿੰਘ ਜੀ ਸਾਡੇ ਨਾਲ ਆ। ਉਹਨਾਂ ਦਾ ਇੱਕ ਵਾਰ ਫਿਰ ਤੋਂ ਡਾਕਟਰ ਸਾਹਿਬ ਤੁਹਾਡਾ ਸਵਾਗਤ ਕਰਦੇ ਹਾਂ ਜੀ।
Thank you sir, thank you doctor ਸਾਹਿਬ।
ਹਾਂਜੀ, ਗੱਲ ਇਸ ਤਰ੍ਹਾਂ ਹੈਗੀ ਜੀ, ਆਪਣਾ ਲੰਬੇ ਸਮੇਂ ਤੋਂ ਬਹੁਤ ਸਾਰੇ ਰੁੱਖਾਂ ਬਾਰੇ ਚਰਚਾ ਕਰ ਚੁੱਕੇ ਹਾਂ ਤੇ ਸਾਡੀ ਜਿਹੜੀ ਵੀਡੀਓ ਹੈਗੀ ਆ ਤਕਰੀਬਨ 20 ਟੌਪਿਕ ਸਾਡੇ ਜਿਹੜਾ ਸਾਡਾ ਚੈਨਲ ਹੈਗਾ Punjab Environment Movement, ਉਹਦੇ ਉੱਤੇ ਚੈਨਲ ਤੇ ਪਏ ਹੈਗੇ ਆ, ਉੱਤੇ ਦੇਖ ਸਕਦੇ ਹੋ। ਪਿਛਲੇ ਟੌਪਿਕ ਬਹੁਤ ਸਾਰੀਆਂ ਚਰਚਾਵਾਂ ਕੀਤੀਆਂ ਜਨਰਲ ਟੌਪਿਕ ਤੇ ਰੁੱਖਾਂ ਬਾਰੇ। ਜਿਹੜਾ ਅੱਜ ਟਾਈਟਲ ਹੈਗਾ ਵੇਲ ਬਾਰੇ ਗੱਲ ਕਰਾਂ, ਗਲੋ ਵੇਲ ਆਉਂਦੀ ਆ, ਉਹਦੇ ਬਾਰੇ ਚਰਚਾ ਕਰਾਂਗੇ। ਉਹਦਾ ਸਾਇੰਟੀਫਿਕ ਨੇਮ ਟਾਈਨੋਸਪੋਰਾ ਕੌਰਡੀਫੋਲੀਆ ਕਰਕੇ ਹੈਗਾ। ਤੇ ਡਾਕਟਰ ਸਾਹਿਬ, ਸਭ ਤੋਂ ਪਹਿਲਾਂ ਆਪਾਂ ਇਸ ਦੇ ਬਾਰੇ ਜਾਣਨਾ ਚਾਹਾਂਗੇ, ਧਾਰਮਿਕ ਤੇ ਸਾਹਿਤ ਵਿੱਚ ਕੀ ਵਰਣਨ ਆਉਂਦਾ ਗਲੋ ਦਾ?
ਜੀ ਡਾਕਟਰ ਸਾਹਿਬ, ਗਿਲੋ ਨੂੰ ਆਯੁਰਵੇਦ 'ਚ ਇੱਕ ਅਮ੍ਰਿਤਾ ਨਾਂ ਤੋਂ, ਮਤਲਬ ਜਿਹੜੀ ਕਿ ਅੰਮ੍ਰਿਤ ਵਾਂਗ ਗੁਣ ਰੱਖਦੀ ਹੋਵੇ, ਉਹ ਜ਼ਿਕਰ ਕੀਤਾ ਗਿਆ। ਇਸ ਤੋਂ ਇਲਾਵਾ ਸਾਹਿਤ 'ਚ ਇਹਦਾ ਮਹਾਭਾਰਤ ਵੀ ਵਰਣਨ ਮਿਲਦਾ ਜੀ, ਔਰ ਸਾਗਰ ਮੰਥਨ ਦੇ ਸਮੇਂ ਇਹ ਕਿਹਾ ਜਾਂਦਾ ਹੈ ਕਿ ਜਦੋਂ ਦੇਵਤਾਵਾਂ ਤੇ ਰਾਖਸ਼ਾਂ ਵਿੱਚ ਅੰਮ੍ਰਿਤ ਲਈ ਯੁੱਧ ਹੋਇਆ ਤਾਂ ਉਹਦੇ ਚੋਂ ਛੀਨਾ ਝਪਟੀ ਚੋਂ ਕੁਝ ਬੂੰਦਾਂ ਅੰਮ੍ਰਿਤ ਦੀਆਂ ਧਰਤੀ ਤੇ ਗਿਰੀ ਸੀਗੀਆਂ ਜੀ, ਤੇ ਉਸ ਤੋਂ ਗਿਲੋ ਪੈਦਾ ਹੋਈ ਹੈ।
ਅੱਛਾ ਜੀ, ਹਾਂਜੀ, ਠੀਕ ਹੈ ਸਰ।
ਤੇ ਇਸ ਨੂੰ ਅਮ੍ਰਿਤਾ ਦਾ ਇਸੀ ਕਰਕੇ ਨਾਂ ਹੈ ਕਿ ਅੰਮ੍ਰਿਤ ਤੋਂ ਪੈਦਾ ਹੋਈ ਬੂਟੀ ਜਿਹੜੀ ਹੈ ਉਸ ਨੂੰ ਗਿਲੋ ਕਿਹਾ ਜਾਂਦਾ ਹੈ ਸਾਡੇ ਸਾਹਿਤ 'ਚ।
ਅੱਛਾ ਜੀ, ਠੀਕ ਹੈ ਸਰ।
ਇਸ ਤੋਂ ਇਲਾਵਾ ਰਮਾਇਣ 'ਚ ਵੀ ਇਹਦਾ ਜ਼ਿਕਰ ਆਇਆ ਜੀ ਕਿ ਜਦੋਂ ਰਾਵਣ ਸੀਤਾ ਦਾ ਹਰਨ ਕਰਕੇ ਲੈ ਕੇ ਜਾ ਰਿਹਾ ਸੀਗਾ ਆਪਣੇ ਪੁਸ਼ਪਕ ਵਿਮਾਨ, ਉਸ ਵਿਮਾਨ 'ਚ, ਤੇ ਉਸ ਵੇਲੇ ਕਹਿੰਦੇ ਮਾਤਾ ਸੀਤਾ ਦੀ ਅੱਖਾਂ 'ਚੋਂ ਜਿਹੜੇ ਅੱਥਰੂ ਗਿਰੇ ਸੀਗੇ ਜ਼ਮੀਨ ਤੇ, ਉਸ ਤੋਂ ਵੀ ਗਿਲੋ ਪੈਦਾ ਹੋਈ ਹੈ, ਇਹ ਵੀ ਵਰਣਨ ਮਿਲਦਾ ਸਾਨੂੰ।
ਠੀਕ ਹੈ ਜੀ, ਹਾਂਜੀ ਹਾਂਜੀ, ਠੀਕ ਹੈ ਸਰ।
ਤੇ ਇੱਕ ਹੋਰ ਵਰਣਨ ਮਿਲਦਾ ਮਹਾਭਾਰਤ ਤੋਂ, ਸੌਰੀ ਇਸ ਤੋਂ ਰਮਾਇਣ ਤੋਂ ਰਿਲੇਟਡ ਹੀ ਮਿਲਦਾ ਜੀ, ਉਹ ਵੀ।
ਹਾਂਜੀ
ਉਹ ਇਹ ਹੈਗਾ ਕਿ ਜਦੋਂ ਰਾਵਣ ਔਰ ਸ਼੍ਰੀ ਰਾਮ ਜੀ ਦੇ ਵਿੱਚ ਯੁੱਧ ਹੋ ਰਿਹਾ ਸੀਗਾ ਤੇ ਉਦੋਂ ਅਨੇਕ ਜਿਹੜੇ ਵਾਨਰ ਸੀਗੇ ਉਹ ਬੇਹੋਸ਼ ਹੋ ਗਏ ਜਾਂ ਮਰ ਗਏ, ਤਾਂ ਉਦੋਂ ਉਹਨਾਂ ਨੂੰ ਦੇਖ ਕੇ ਇੰਦਰ ਦੇਵਤਾ ਬਹੁਤ ਦੁਖੀ ਹੋਏ ਤੇ ਉਹਨਾਂ ਨੇ ਅੰਮ੍ਰਿਤ ਜੋ ਕਿ ਉਹਨਾਂ ਕੋਲ ਸੀਗਾ ਉਹਨਾਂ ਨੇ ਉਹਨਾਂ ਤੇ ਕਹਿੰਦੇ ਛਿੜਕਿਆ ਤੇ ਉਹ ਸਾਰੇ ਵਾਨਰ ਜਿਹੜੇ ਹੈਗੇ ਨੇ ਜਿੰਦਾ ਹੋ ਗਏ ਸੀ।
ਹਾਂਜੀ ਹਾਂਜੀ ਹਾਂਜੀ, ਠੀਕ ਹੈ ਜੀ,
ਪਰ ਕੁਝ ਬੂੰਦਾਂ ਜਿਹੜੀ ਹੈ ਉਹ ਜ਼ਮੀਨ ਤੇ ਡਿੱਗੀਆਂ ਉੱਥੇ ਵੀ, ਤੇ ਉਸ ਤੋਂ ਵੇਲ ਪੈਦਾ ਹੋਈ ਜਿਹਦਾ ਨਾਮ ਅਮ੍ਰਿਤਾ ਰੱਖਿਆ ਗਿਆ ਜੀ। ਤੇ ਅਮ੍ਰਿਤਾ ਦੀ ਜਿਹੜੀ ਭਾਵ ਤਾਂ ਇਹੀ ਹੈ ਕਿ ਇਹ ਇਹੋ ਜਿਹੀ ਬੂਟੀ ਹੈ ਜੀ ਕਿ ਜਿਹੜੀ ਅੰਮ੍ਰਿਤ ਵਰਗੇ ਗੁਣ ਰੱਖਦੀ ਹੈ, ਤੇ ਅਮ੍ਰਿਤਾ ਮਤਲਬ ਨਾ ਮਰਨ ਵਾਲੀ, ਇਹ ਕਦੇ ਵੀ ਜਿਹੜੀ ਹੈ ਮਰਦੀ ਨਹੀਂ ਹੈ।
ਹਾਂਜੀ, ਠੀਕ ਹੈ ਸਰ। ਠੀਕ ਹੈ ਸਰ।
ਤੇ ਭਾਵੇਂ ਇਹਨੂੰ ਕੱਟ ਕੇ ਤੁਸੀਂ ਛੱਤ 'ਤੇ ਸਿੱਟ ਦਿਓ, 6 ਮਹੀਨੇ ਤੁਹਾਨੂੰ ਹਰੀ ਮਿਲੇਗੀ ਉਸ ਤੋਂ ਬਾਅਦ ਵੀ।
ਹਾਂਜੀ,
ਤੇ ਇਹਦਾ ਇਸ ਲਈ ਇਸਦਾ ਨਾਮ ਅਮ੍ਰਿਤਾ ਰੱਖਿਆ ਗਿਆ ਜੀ।
ਠੀਕ ਹੈ ਸਰ।
ਇਹਦੇ ਹੋਰ ਵੀ ਕਈ ਨਾਂ ਆਯੁਰਵੇਦ 'ਚ ਮਿਲਦੇ ਆ, ਜਿਵੇਂ ਗੁੜੂਚੀ, ਜਿਵੇਂ ਕਿ ਚੱਕਰੰਗੀ, ਇਸ ਤਰ੍ਹਾਂ ਦੇ ਨਾਂ ਇਹਦੇ ਜਿਹੜੇ ਆ ਆਯੁਰਵੇਦ 'ਚ ਮਿਲਦੇ ਆ ਜੀ।
ਹਾਂਜੀ, ਠੀਕ ਹੈ ਜੀ, ਠੀਕ ਹੈ। ਡਾਕਟਰ ਸਾਹਿਬ, ਅਗਲਾ ਸਵਾਲ, ਪਛਾਣ ਕੀ ਹੈ? ਡਾਕਟਰ ਸਾਹਿਬ, ਪਛਾਣ ਕਿਵੇਂ ਕਰਾਂਗੇ ਜੇ ਕਿਸੇ ਨੇ ਦੇਖਣਾ ਵੀ ਗਲੋ ਵੇਲ ਕਿਵੇਂ ਦੀ ਹੈ, ਕਿਵੇਂ ਆਪਾਂ ਨੂੰ ਲੱਭ ਕਿਵੇਂ ਸਕਦੇ ਹਾਂ ਆਪਾਂ ਇਹ?
ਹਾਂਜੀ, ਇਹਦੇ ਸਰ ਸਭ ਤੋਂ ਵੱਡੀ ਗੱਲ ਹੈ ਕਿ ਇਹਦੇ ਪੱਤੇ ਜਿਹੜੇ ਆ ਜੀ ਉਹ ਹਾਰਟ ਵਰਗੇ ਜਾਂ ਕਹਿ ਲਓ ਪਾਨ ਦੇ ਪੱਤਿਆਂ ਵਰਗੇ ਦੇ ਪੱਤੇ ਹੁੰਦੇ ਜੀ, ਤੇ ਮਿੱਠੇ ਜਿਹੇ ਹੁੰਦੇ ਆ, ਕੌੜੇ ਨਹੀਂ ਹੁੰਦੇ।
ਠੀਕ ਹੈ ਜੀ, ਠੀਕ ਹੈ ਜੀ,
ਤੇ ਇਸ ਤੋਂ ਬਾਅਦ ਇਹਦੀ ਜਿਹੜੀ ਵੇਲ ਦੀ ਜਿਹੜਾ ਤਣਾ ਹੁੰਦਾ ਹੈ, ਜਦੋਂ ਅੰਗੂਠੇ ਵਰਗਾ ਮੋਟਾ ਹੋ ਜੇ ਤਾਂ ਉਸ ਨੂੰ ਹੀ ਪ੍ਰਯੋਗ ਕਰਨਾ ਚਾਹੀਦਾ।
ਹਾਂਜੀ।
ਤੇ ਉਹਦੇ ਵਿੱਚ ਜੇ ਉਹਨੂੰ ਕਵਰ ਦੇਖੀ ਉਹਦਾ, ਤੇ ਉਸ 'ਤੇ ਹਲਕਾ ਜਿਵੇਂ ਸਾਂਪ ਤੇ ਕੇਂਚਲੀ ਚੜ੍ਹੀ ਹੁੰਦੀ ਹੈ, ਐਂ ਕਰਕੇ ਉਹ 'ਤੇ ਇੱਕ ਲੇਅਰ ਚੜ੍ਹੀ ਹੁੰਦੀ ਹੈ ਜੀ।
ਹਾਂਜੀ, ਠੀਕ ਹੈ ਜੀ।
ਤੇ ਜਦੋਂ ਉਸ ਨੂੰ ਕੱਟਦੇ ਹਾਂ ਤਾਂ ਉਹਦੇ ਅੰਦਰ 6 ਹਿੱਸੇ ਮਿਲਦੇ ਆ। ਕੱਟ ਕੇ ਦੇਖੋ ਕਦੇ, ਉਹਦੇ ਪੀਸ ਟ੍ਰਾਂਸਫਰ ਸੈਕਸ਼ਨ ਕਰਾਂਗੇ ਤਾਂ ਉਸ ਨੂੰ 6 ਉਹਦੇ 'ਚ ਲਾਈਨਾਂ ਮਿਲਦੀਆਂ ਸਾਨੂੰ, ਜਿਵੇਂ ਆਂਵਲੇ 'ਚ 6 ਫਾੜੀਆਂ ਹੁੰਦੀਆਂ ਤੇ ਗਿਲੋ 'ਚ ਵੀ 6 ਲਾਈਨਾਂ ਸਾਨੂੰ ਇੱਕ ਚੱਕਰ ਦੇ ਰੂਪ 'ਚ 6 ਰੇਖਾਵਾਂ ਮਿਲਣਗੀਆਂ, ਇਸ ਲਈ ਇਸ ਨੂੰ ਚੱਕਰੰਗੀ ਵੀ ਕਹਿੰਦੇ ਆ ਜੀ।
ਅੱਛਾ ਜੀ। ਹਾਂਜੀ। ਠੀਕ ਹੈ ਜੀ।
ਇਹ ਇਹਦੀ ਪਛਾਣ ਹੈਗੀ ਹੈ।
ਅੱਛਾ ਜੀ।
ਤੇ ਜਿਹੜੀ ਨੀਮ 'ਤੇ ਚੜ੍ਹੀ ਹੁੰਦੀ ਹੈ ਉਹ ਸਭ ਤੋਂ ਸ੍ਰੇਸ਼ਟ ਮੰਨੀ ਗਈ ਹੈ ਜੀ।
ਹਾਂਜੀ। ਠੀਕ ਹੈ ਜੀ।
ਇਸ ਤੋਂ ਇਲਾਵਾ ਇਹ ਕਿਤੇ ਵੀ ਬਾੜਾਂ 'ਤੇ, ਕਿਤੇ ਵੀ ਕੱਚੇ ਪੁਰਾਣੇ ਥਾਵਾਂ 'ਤੇ ਉੱਗ ਜਾਂਦੀ ਹੈ ਤੇ ਜੰਗਲਾਂ 'ਚ, ਵੀਰਾਨ ਜਗ੍ਹਾ 'ਚ ਵੀ ਪੈਦਾ ਹੋ ਜਾਂਦੀ ਹੈ।
ਠੀਕ ਹੈ ਜੀ।
ਇਸ ਤਰ੍ਹਾਂ ਦੀ ਪਛਾਣ ਇਹ ਹੈਗੀ ਕਿ ਇਹ ਅੰਗੂਠੇ ਜਿੰਨੀ ਮੋਟੀ ਹੋਵੇ, ਨੀਮ 'ਤੇ ਚੜ੍ਹੀ ਹੋਵੇ ਜੀ, ਔਰ ਕੱਟਣ ਤੋਂ ਇਹਦੇ ਅੰਦਰ ਚੱਕਰ ਵਾਂਗੂ ਇੱਕ ਸਾਨੂੰ ਆਕਾਰ ਮਿਲੇ ਤਾਂ ਉਸ ਨੂੰ ਆਪਾਂ ਗਿਲੋ ਕਹਿੰਦੇ ਹਾਂ ਜੀ।
ਹਾਂਜੀ। ਹਾਂਜੀ। ਗਲੋ, ਠੀਕ ਹੈ ਸਰ। ਆਯੁਰਵੈਦ ਵਿੱਚ ਕਿਹੜਾ ਪਾਰਟ ਯੂਜ਼ ਹੁੰਦਾ ਗਲੋ ਦਾ ਜੀ? ਕਿ ਵੀ ਅਗਲਾ ਸਵਾਲ ਇਹ ਆਉਂਦਾ ਜੀ।
ਆਯੁਰਵੇਦ 'ਚ ਸਰ ਇਹਦਾ ਮੁੱਖ ਤੌਰ 'ਤੇ ਇਹਦਾ ਤਣਾ ਜਿਹੜਾ ਉਹੀ ਤਣਾ, ਯਾਨੀ ਕਿ ਵਾਈਨ ਕਰੀਪਰ ਹੈਗੀ ਚੜ੍ਹਨ ਵਾਲੀ, ਜਿਹੜਾ ਤਣਾ ਜਦੋਂ ਜਿਹੜਾ ਲਿਪਟਿਆ ਹੁੰਦਾ ਹੈ ਦਰਖਤ 'ਤੇ ਆ, ਉਸ ਨੂੰ ਕਲੈਕਟ ਕੀਤਾ ਜਾਂਦਾ ਉਦੋਂ ਜਦੋਂ ਉਹਦੇ ਪੱਤੇ ਪੀਲੇ ਪੈ ਜਾਣ, ਉਦੋਂ ਇਹਦਾ ਕਲੈਕਸ਼ਨ ਹੁੰਦੀ ਹੈ।
ਹਾਂਜੀ। ਠੀਕ ਹੈ ਜੀ। ਠੀਕ ਹੈ ਜੀ।
ਔਰ ਉਸ ਵੇਲੇ ਇਸ ਨੂੰ ਕੱਟ ਕੇ ਤੇ ਇਹਦੀ ਉੱਪਰਲੀ ਜਿਹੜੀ ਹੈ ਸਕਿਨ ਜਿਹੜੀ ਆਪ ਹੀ ਉਤਰ ਜਾਂਦੀ ਉਹਦਾ, ਉਸ ਨੂੰ ਸਰ ਅਸੀਂ ਪਰੇ ਕਰਕੇ ਤੇ ਧੋ ਕੇ ਤੇ ਇਹਦੇ ਪੀਸਿਸ ਕਰਕੇ ਇਹਨੂੰ ਸੁਕਾ ਲੈਂਦੇ, ਤਾਂ ਸੁੱਕਦੀ ਹੈ, ਅਦਰਵਾਈਜ਼ ਸੁੱਕਦੀ ਨਹੀਂ ਜੀ।
ਠੀਕ ਹੈ ਜੀ। ਹਾਂਜੀ। ਅੱਛਾ ਜੀ, ਮਤਲਬ ਬਾਹਰੋਂ ਛਿਲਕਾ ਲਾਹੁਣਾ ਪੈਂਦਾ।
ਤੇ ਛਿਲਕਾ ਬਣ ਕੇ ਜਿਹੜਾ ਆਪ ਉਤਰਨ ਵਾਲੇ ਇੱਕ ਛਿੱਲੜ ਜਿਹਾ ਉੱਪਰ ਚੜ੍ਹਿਆ ਹੁੰਦਾ, ਉਸ ਨੂੰ ਉਤਾਰ ਕੇ ਧੋ ਕੇ ਫਿਰ ਇਹਦੇ ਪੀਸਿਸ ਕਰਕੇ ਇਹਨੂੰ ਅੱਧ ਛਾਵਾਂ 'ਚ, ਥੋੜ੍ਹੀ ਧੁੱਪ ਥੋੜ੍ਹੀ ਛਾਂ 'ਚ ਉੱਥੇ ਨੂੰ ਸੁਕਾਇਆ ਜਾਂਦਾ ਤੇ ਉਸ ਤੋਂ ਬਾਅਦ ਡਰਾਈ ਹੋਣ ਤੋਂ ਬਾਅਦ ਇਹਦਾ ਪ੍ਰਯੋਗ ਕੀਤਾ ਜਾਂਦਾ ਜੀ।
ਹਾਂਜੀ। ਠੀਕ ਹੈ ਸਰ। ਠੀਕ ਹੈ।
ਤੇ ਇੰਨੀ ਮੋਟੀ ਲੈਣੀ ਚਾਹੀਦੀ ਹੈ, ਇਹਦਾ ਗੁਣ ਤਾਂ ਮਿਲਦੇ ਆ ਜੇ ਅੰਗੂਠੇ ਜਿੰਨੀ ਮੋਟੀ ਹੋਵੇ। ਜਿਹੜੀ ਪਤਲੀ ਉਂਗਲੀ ਵਰਗੀ ਹੈਗੀ ਹੈ ਉਹਨਾਂ 'ਚ ਤਾਂ ਕੋਈ ਗੁਣ ਨਹੀਂ ਹੁੰਦਾ ਜੀ, ਉਹਨਾਂ 'ਚ ਤਾਕਤ ਘੱਟ ਹੁੰਦੀ ਹੈ ਇਹਦੇ 'ਚ।
ਹਾਂਜੀ।
ਤੇ ਇਸ ਕਰਕੇ ਅੰਗੂਠੇ ਜਿੰਨੀ ਮੋਟੀ ਗਲੋ ਉਸ ਵੇਲੇ ਜਦੋਂ ਇਹਦੇ ਪੱਤੇ ਪੀਲੇ ਪੈ ਜਾਣ ਉਦੋਂ ਕਲੈਕਟ ਕਰਨੀ ਚਾਹੀਦੀ ਹੈ
ਠੀਕ ਹੈ ਡਾਕਟਰ ਸਾਹਿਬ। ਠੀਕ ਹੈ ਡਾਕਟਰ ਸਾਹਿਬ, ਅਗਲਾ ਆਪਣਾ ਆ ਰਿਹਾ ਆਯੁਰਵੈਦ ਸਰ ਗੁਣ ਕੀ ਹੈ ਸਰ ਇਹਦੇ? ਬਹੁਤ ਵੱਡਾ ਇਹ, ਕਿਉਂਕਿ ਬੜਾ ਲੋਕ ਅੱਜ ਕੱਲ੍ਹ ਜਾਣਦੇ ਆ, ਗਲੋ ਦੀਆਂ ਯੂਜ਼ ਕਰਦੇ ਆ ਲੋਕ, ਆਨਲਾਈਨ ਵੀ ਮੰਗਵਾਉਂਦੇ ਆ।
ਜੀ।
ਤੁਸੀਂ ਪ੍ਰੋਪਰ ਢੰਗ ਨਾਲ ਆਯੁਰਵੈਦਿਕ ਕਿਵੇਂ ਵਰਤੋਂ ਕੀਤੀ ਜਾਂਦੀ ਉਹ ਸਰ ਦੱਸੋ।
ਇਹਦਾ ਐਕਚੁਅਲੀ ਸਰ ਇਹਦਾ ਮੇਨ ਪ੍ਰਯੋਗ ਜਿਹੜਾ ਨਾ ਜੀ ਬੁਖਾਰ 'ਤੇ ਹੈਗਾ ਮੁੱਖ ਤੌਰ 'ਤੇ, ਜੇ ਇਸ ਨੂੰ ਮੰਨਿਆ ਜਾਵੇ ਹਰ ਉਸ ਔਸ਼ਧੀ 'ਚ ਜਿਹੜਾ ਬੁਖਾਰ ਤੋਂ ਰਿਲੇਟਡ ਕੋਈ ਦਵਾਈ ਬਣਦੀ ਆਯੁਰਵੇਦ ਵਿੱਚ, ਉਸ ਗਿਲੋ ਦਾ ਪ੍ਰਯੋਗ ਹੁੰਦਾ ਹੈ।
ਹਾਂਜੀ। ਠੀਕ ਹੈ ਜੀ। ਠੀਕ ਹੈ ਜੀ। ਹਾਂਜੀ। ਠੀਕ ਹੈ ਜੀ।
ਗਿਲੋ ਬਾਰੇ ਮੈਂ ਹੋਰ ਦੱਸਾਂ ਜੀ, ਇਹਦਾ ਇੱਕ ਸੱਤ ਵੀ ਬਣਦਾ ਜਿਹਨੂੰ ਅਸੀਂ ਗਿਲੋ ਸੱਤ ਕਹਿੰਦੇ ਹਾਂ।
ਅੱਛਾ ਜੀ। ਠੀਕ ਹੈ ਜੀ।
ਔਰ ਉਹ ਤੋਂ ਹੀ ਇੱਕ ਜੇ ਟੇਬਲੇਟ ਬਣਦੀ ਉਹਨੂੰ ਸੰਸ਼ਮਨੀ ਵਟੀ ਕਹਿੰਦੇ। ਮੈਂ ਤੁਹਾਨੂੰ ਇਹ ਦੱਸਾਂ ਸੱਤ ਕਿਵੇਂ ਬਣਾਈਦਾ ਜੀ, ਕਿ ਜਦੋਂ ਗਿਲੋ ਸਾਨੂੰ ਤਾਜ਼ੀ ਮਿਲ ਜੇ ਤਾਂ ਉਹਨੂੰ ਪੀਸਿਸ ਕਰ ਲਈਏ, ਪੀਸਿਸ ਕਰਕੇ ਉਸਨੂੰ ਅਸੀਂ ਮਾਮਜਿਸਤੇ 'ਚ ਜਿਹੜਾ ਕੁੱਟ ਲੈਂਦੇ ਹਾਂ, ਕੁੱਟ ਕੇ ਪਾਣੀ 'ਚ ਭਿਓ ਦਿੰਦੇ ਹਾਂ ਉਸਨੂੰ ਜੀ ਰਾਤ ਨੂੰ, ਤੇ ਸਵੇਰੇ ਨੂੰ ਮਸਲ ਕੇ ਉਹ ਜਿਹੜੀ ਉਹਨੂੰ ਛਾਣ ਲੈਂਦੇ ਆ।
ਠੀਕ ਹੈ ਜੀ। ਹਾਂਜੀ। ਠੀਕ ਹੈ ਜੀ। ਠੀਕ ਹੈ ਜੀ।
ਜਿਹੜਾ ਪਾਣੀ ਉਹਨੂੰ ਸੈਡੀਮੈਂਟ ਕਰਦੇ ਆ ਤੇ ਪਾਣੀ ਦੇ ਥੱਲੇ ਸਾਨੂੰ ਵਾਈਟ ਨਮਕ ਵਰਗੀ ਇੱਕ ਚੀਜ਼ ਪ੍ਰਾਪਤ ਹੁੰਦੀ ਹੈ, ਉਸ ਨੂੰ ਕਲੈਕਟ ਕਰਦੇ ਆ, ਉਹ ਸੱਤ ਹੁੰਦਾ ਜੀ।
ਅੱਛਾ ਜੀ।
ਤੇ ਜਿਹੜਾ ਪਾਣੀ ਹੁੰਦਾ ਇਹਦਾ, ਉਸ ਪਾਣੀ ਨੂੰ ਅਸੀਂ ਉਬਾਲਦੇ ਹਾਂ ਜੀ।
ਹਾਂਜੀ।
ਫਿਰ ਉਸ ਪਾਣੀ ਨੂੰ ਉਬਾਲ ਕੇ ਜਦੋਂ ਅਖੀਰ 'ਚ ਖੋਵੇ ਵਰਗੀ ਇੱਕ ਚੀਜ਼ ਪ੍ਰਾਪਤ ਹੋ ਜਾਂਦੀ ਹੈ ਕੜਾਹੀ 'ਚ, ਤੇ ਉਹਦੀ ਗੋਲੀਆਂ ਬਣਾਉਣ ਸੰਸਮਨੀ ਵਟੀ ਕਹਿੰਦੇ ਆ, ਜੋ ਕਿ ਬੁਖਾਰ 'ਚ ਬਹੁਤ ਹੀ ਉਪਯੋਗੀ ਮੰਨੀ ਗਈ ਹੈ।
ਠੀਕ ਹੈ ਜੀ। ਅੱਛਾ ਜੀ। ਠੀਕ ਹੈ ਜੀ।
ਕਿਸੇ ਵੀ ਤਰ੍ਹਾਂ ਦਾ ਬੁਖਾਰ ਹੋਵੇ, ਸੰਸਮਨੀ ਵਟੀ ਨੂੰ ਪ੍ਰਯੋਗ ਕਰੋ।
ਠੀਕ ਹੈ ਜੀ।
ਤੇ ਬਾਕੀ ਇਹਦੇ ਹੋਰ ਵੀ ਪ੍ਰਯੋਗ ਹੈ ਜਿਵੇਂ ਕਿ ਪਿਸ਼ਾਬ ਦੇ ਰੋਗ ਤੇ ਸ਼ੂਗਰ 'ਚ।
ਠੀਕ ਹੈ ਜੀ। ਅੱਛਾ ਜੀ।
ਸ਼ੂਗਰ 'ਚ ਇਹਦਾ ਬਹੁਤ ਅੱਛਾ ਪ੍ਰਯੋਗ ਹੈ ਜੀ।
ਅੱਛਾ।
ਤਾਜ਼ੀ ਗਿਲੋ ਨੂੰ ਲੈ ਕੇ ਉਹਨੂੰ ਮਾਮਜੇ ਸੇ ਕੁੱਟ ਕੇ, ਧੋ ਕੇ ਤੇ ਉਸ ਤੋਂ 25 ml ਦੇ ਕਰੀਬ ਉਹਦਾ ਰਸ ਕੱਢ ਲਓ ਜੀ, ਯਾਨੀ ਕਿ ਅੱਧੀ ਛਟਾਂਕ ਦੇ ਕਰੀਬ।
ਹਾਂਜੀ। ਠੀਕ ਹੈ ਜੀ।
ਉਹਦੇ 'ਚ 6 ਗ੍ਰਾਮ ਦੇ ਕਰੀਬ ਸ਼ਹਿਦ ਮਿਲਾ ਲਓ।
ਠੀਕ ਹੈ ਜੀ।
ਸ਼ਹਿਦ ਮਿਲਾ ਲਓ ਜਾਂ ਹਲਦੀ ਮਿਲਾ ਲਓ ਜੀ।
ਠੀਕ ਹੈ ਜੀ।
ਜਾਂ ਉਸ ਤੋਂ ਬਾਅਦ ਇਸ ਨੂੰ ਆਂਵਲੇ ਦਾ ਚੂਰਨ ਵੀ ਮਿਲਾ ਸਕਦੇ ਜਾਂ ਆਂਵਲੇ ਦਾ ਰਸ ਵੀ ਮਿਲਾ ਸਕਦੇ। ਜੇ ਇਹ ਬੰਦਾ ਇਸ ਨੂੰ ਲਗਾਤਾਰ ਪੀ ਲੇ ਨਾ, ਰੋਜ਼ ਪੀਵੇ, ਤਾਂ ਸ਼ੂਗਰ ਨੂੰ ਬਹੁਤ ਉਸ ਨੂੰ ਫਾਇਦਾ ਹੋਏਗਾ ਜੀ।
ਹਾਂਜੀ। ਠੀਕ ਹੈ।
ਸ਼ੂਗਰ ਦਾ ਰੋਗ ਮਤਲਬ ਸ਼ੂਗਰ ਵਧੇਗੀ ਨਹੀਂ ਜੀ।
ਵਧੇਗੀ ਨਹੀਂ, ਠੀਕ ਹੈ ਸਰ।
ਹਾਂ, ਇਸ ਲਈ ਪੀਲੀਆ ਜਿਹੜਾ ਹੈਗਾ, ਪੀਲੀਏ ਦੇ ਰੋਗ 'ਚ ਵੀ ਇਹਦੇ ਤਾਜ਼ੇ ਰਸ ਦਾ ਜੇ ਪ੍ਰਯੋਗ ਕੀਤਾ ਜਾਵੇ ਤਾਂ ਪੀਲੀਆ ਰੋਗ ਯਾਨੀ ਜੌਂਡਿਸ ਵੀ ਇਸ ਨਾਲ ਠੀਕ ਹੁੰਦਾ ਸਭ।
ਠੀਕ ਹੈ ਸਰ।
ਪੁਰਾਣਾ ਬੁਖਾਰ ਜੇ ਕੋਈ ਹੈ ਤਾਂ ਉਸ ਨਾਲ ਇਹਦੇ ਨਾਲ ਨਿੰਮ ਦੀ ਛਾਲ, ਲਾਲ ਚੰਦਨ, ਡਿੱਲੇ ਦੀ ਜੜ, ਇਹ ਬਰਾਬਰ ਮਾਤਰਾ ਲੈ ਕੇ ਕਾੜਾ ਬਣਾ ਕੇ ਸਰ ਉਹ ਜੇ ਉਹਦਾ ਕਾੜਾ ਪੀਤਾ ਜਾਵੇ ਤਾਂ ਕਿੰਨਾ ਹੀ ਪੁਰਾਣਾ ਬੁਖਾਰ ਹੋਵੇ ਜੀ, ਉਹ ਬੁਖਾਰ ਟੁੱਟਦਾ ਸਭ।
ਅੱਛਾ ਜੀ। ਠੀਕ ਹੈ। ਹਾਂਜੀ।
ਗਿਲੋ ਨਾਲ ਸੁੰਡ, ਪਿਪਲਾ ਮੂਲ ਦਾ ਕਾੜਾ ਬਣਾ ਲਓ। ਕੱਲੀ ਗਿਲੋ ਤੇ ਪੀਪਲਾ ਮੂਲ ਆਉਂਦੀ ਇੱਕ ਬੂਟੀ ਆਉਂਦੀ ਹੈ ਜੀ, ਉਸ ਨੂੰ ਬਰਾਬਰ ਮਾਤਰਾ 'ਚ ਲੈ ਕੇ ਤੇ ਉਹਦਾ ਕਾੜਾ ਬਣਾਓ।
ਠੀਕ ਹੈ ਜੀ।
ਡੇਂਗੂ ਔਰ ਚਿਕਨਗੁਨੀਆ ਜਿਹੜਾ ਅੱਜ ਕੱਲ੍ਹ ਰੋਗ ਬਹੁਤ ਚੱਲ ਰਿਹਾ ਜੀ, ਮਤਲਬ ਮਾੜੀ ਪਿਪਲੀ ਦਾ ਚੂਰਨ ਜਾਂ ਮਘਾਂ ਦਾ ਚੂਰਨ ਪਾ ਕੇ ਜੇ ਉਹ ਪੀਤਾ ਜਾਵੇ ਨਾ ਜੀ ਗਿਲੋ ਦੇ ਕਾੜੇ ਦਾ, ਤਾਂ ਸਾਡੇ ਰੋਗ ਬਹੁਤ ਜਲਦੀ, ਜਿਹੜਾ ਡੇਂਗੂ ਵਾਸਤੇ ਆਪਾਂ ਇੰਨਾ ਕੁਝ ਕਰਦੇ ਹਾਂ, ਸਿਰਫ ਗਿਲੋ ਜਿਹੜੀ ਹੈ ਸਾਨੂੰ ਹੈਲਪਫੁਲ ਹੋਏਗੀ ਸਭ।
ਹਾਂਜੀ। ਅੱਛਾ ਜੀ। ਹਾਂਜੀ। ਹਾਂਜੀ। ਠੀਕ ਹੈ ਸਰ।
ਇਹਦਾ ਇੱਕ ਅੰਮ੍ਰਿਤ ਅਸ਼ਟਕ ਨਾਂ ਦਾ ਕਾੜਾ ਵੀ ਮਿਲਦਾ ਬਣਿਆ ਬਣਾਇਆ ਜੀ, ਬਣਿਆ ਮਿਲਦਾ ਜੀ।
ਅੱਛਾ, ਬਣਿਆ ਬਣਾਇਆ ਮਿਲਦਾ। ਠੀਕ ਹੈ ਜੀ।
ਉਹ ਵੀ ਜੇ ਉਲਟੀ ਆਉਣ ਕਿਸੇ ਨੂੰ, ਪੀਲੀਆ ਹੋਇਆ ਹੋਵੇ, ਬਹੁਤ ਜ਼ਿਆਦਾ ਪਿਆਸ ਲੱਗਦੀ ਹੋਵੇ, ਉਸ ਨੂੰ ਉਬਕਾਈ ਆਉਂਦੀ ਹੋਵੇ ਤਾਂ ਉਸ ਨੂੰ ਦੂਰ ਕਰਦਾ ਉਹ।
ਹਾਂਜੀ। ਹਾਂਜੀ। ਠੀਕ ਹੈ ਡਾਕਟਰ ਸਾਹਿਬ।
ਇਸੇ ਤਰ੍ਹਾਂ ਸਰ ਗਿਲੋ, ਅਤੀਸ, ਸੁੰਡ ਇਹ ਚੀਜ਼ਾਂ ਮਿਲਾ ਕੇ ਜੇ ਉਹ ਸੰਗ੍ਰਹਿਣੀ ਨੂੰ ਠੀਕ ਕਰ ਦਿੰਦੀ ਹੈ।
ਅੱਛਾ ਜੀ।
ਜਿਹੜੀ ਆਮ ਪੇਚਿਸ਼ ਲੱਗਦੀ ਹੈ, ਕਦੇ ਦਸਤ ਕਦੇ ਕਬਜ਼, ਸੰਗ੍ਰਹਿਣੀ ਅਕਸਰ ਹੋ ਜਾਂਦੀ ਹੈ, ਪੇਟ 'ਚ ਦਰਦ ਹੋਣਾ, ਰੋਟੀ ਖਾਣ ਤੋਂ ਬਾਅਦ ਤੁਰੰਤ ਜਾਣਾ ਟਾਇਲਟ।
ਜਿਹਨੂੰ ਡਾਇਰੀਆ ਹੋ ਜੇ।
ਡਾਇਰੀਆ ਨਹੀਂ ਹੁੰਦਾ ਜੀ, ਇੱਕ ਤਰ੍ਹਾਂ ਦਾ ਉਹ ਹੁੰਦਾ ਕਿ ਅਣਪਚ ਖਾਣਾ ਨਿਕਲੀ ਜਾਂਦਾ ਜੀ ਤੇ ਬੰਦਾ ਹੌਲੀ ਹੌਲੀ ਬਹੁਤ ਬਿਮਾਰ ਹੋ ਕਮਜ਼ੋਰ ਹੋ ਜਾਂਦਾ।
ਅੱਛਾ ਜੀ।
ਉਹਦੇ 'ਚ ਅੰਮ੍ਰਿਤ ਦਾ ਯਾਨੀ ਕਿ ਇਹਦਾ ਗਿਲੋ ਦਾ, ਸੁੰਡ ਤੇ ਅਤੀਸ ਨਾਂ ਦੀ ਇੱਕ ਦਵਾਈ ਹੁੰਦੀ ਹੈ, ਉਹ ਮਿਲਾ ਕੇ ਤੇ ਨਾਗਰ ਮੋਥਾ ਜਿਹੜਾ ਮੈਂ ਦੱਸਿਆ ਵੀ ਡੀਲੇ ਦੀ ਜੜ, ਉਹਦਾ ਪ੍ਰਯੋਗ ਕਰਕੇ ਕਾੜੇ ਦੇ ਰੂਪ 'ਚ ਪੀਤਾ ਜਾ ਸਕਦਾ ਜੀ।
ਠੀਕ ਹੈ। ਠੀਕ ਹੈ ਜੀ। ਠੀਕ ਹੈ ਡਾਕਟਰ ਸਾਹਿਬ।
ਬਾਕੀ ਗਾਊਟ 'ਚ ਬੜਾ ਕੰਮ ਕਰਦੀ ਹੈ, ਜਿਹਨੂੰ ਆਪਾਂ ਕਹਿੰਦੇ ਹਾਂ ਅੱਜ ਕੱਲ੍ਹ ਸਾਡਾ ਯੂਰੀਆ ਵਧ ਗਿਆ ਜੀ।
ਅੱਛਾ ਜੀ।
ਹਾਂ, ਯੂਰਿਕ ਐਸਿਡ ਵਧਿਆ ਜੀ, ਮੇਰੇ ਤਾਂ ਬੜਾ ਦਰਦਾਂ ਹੁੰਦੀਆਂ, ਗਿੱਟੇ ਦਰਦ ਹੈਗੀ ਹੈ ਜੀ, ਅੱਡੀ ਦਰਦ ਹੁੰਦੀ ਹੈ ਸਵੇਰੇ ਉੱਠਦੇ ਸਾਰੀ।
ਅੱਛਾ ਜੀ।
ਹਾਂ, ਉਹਦੇ ਸਾਰੇ ਦਾ ਯੂਰਿਕ ਐਸਿਡ 'ਤੇ ਬਹੁਤ ਉਪਯੋਗ ਹੈ ਇਹਦਾ ਜੀ।
ਅੱਛਾ ਜੀ। ਬਾਕੀ ਜਿਵੇਂ ਡਾਕਟਰ ਸਾਹਿਬ ਨੇ ਗਲੋ ਬਾਰੇ ਦੱਸਿਆ, ਜੇ ਆਪਾਂ ਨੂੰ ਉਸ ਢੰਗ ਨਾਲ ਆਯੁਰਵੈਦ ਦੇ ਹਿਸਾਬ ਨਾਲ ਵਰਤਾਂਗੇ, ਸਾਡੀ ਬਹੁਤ ਸਾਰੀਆਂ ਸਿਹਤ ਦੀਆਂ ਬਿਮਾਰੀਆਂ ਠੀਕ ਹੋ ਸਕਦੀਆਂ। ਡਾਕਟਰ ਸਾਹਿਬ ਦਾ ਇੱਕ ਪੰਚਕਰਮਾ ਸੈਂਟਰ ਨਰੋਗ ਕਾਇਆ ਪਟਿਆਲਾ ਜ਼ਿਲ੍ਹੇ ਵਿੱਚ। ਜੇ ਕੋਈ ਕਿਸੇ ਨੂੰ ਕਰੋਨਿਕ ਡਿਜ਼ੀਜ਼ ਆ, ਕੋਈ ਡਾਕਟਰ ਸਾਹਿਬ ਨਾਲ ਆਯੁਰਵੈਦ ਦੇ ਹਿਸਾਬ ਨਾਲ ਸਲਾਹ ਲੈਣਾ ਚਾਹੁੰਦਾ ਤੇ ਡਾਕਟਰ ਸਾਹਿਬ ਦਾ ਨੰਬਰ ਮੈਂਸ਼ਨ ਕਰ ਦਾਂਗੇ ਅਸੀਂ, ਤੁਸੀਂ ਡਾਕਟਰ ਸਾਹਿਬ ਨਾਲ ਗੱਲ ਵੀ ਕਰ ਸਕਦੇ ਹੋ, ਕਿਉਂਕਿ ਆਯੁਰਵੈਦ ਇੱਕ ਇਹੋ ਜਿਹੀ ਚੀਜ਼ ਹੈ, ਬਹੁਤ ਹੀ ਪੁਰਾਣੀ ਇਹ ਜਿਹੜੀ ਆਪਾਂ ਸਿਸਟਮ ਹੈਗਾ ਵਾ ਆਯੁਰਵੈਦਿਕ, ਤੇ ਇਹਦੇ ਨਾਲ ਬਹੁਤ ਸਾਰੀਆਂ ਬਿਮਾਰੀਆਂ ਠੀਕ ਕਰ ਸਕਦੇ ਹਾਂ ਜੇ ਉਹਨੂੰ ਸਹੀ ਢੰਗ ਨਾਲ ਆਪਾਂ ਕਿਸੇ ਚੰਗੇ ਪ੍ਰੈਕਟੀਸ਼ਨਰ ਨਾਲ ਆਪਾਂ, ਜਿਵੇਂ ਡਾਕਟਰ ਸਾਹਿਬ MD ਇਹਨਾਂ ਆਯੁਰਵੈਦ 'ਚ ਹੈਗੇ ਆ, ਇਹਨਾਂ ਨਾਲ ਅਸੀਂ ਸਲਾਹ ਲੈ ਕੇ ਆਪਾਂ ਆਪਣੇ ਬਹੁਤ ਸਾਰੇ ਕਰੋਨਿਕ ਡਿਜ਼ੀਜ਼ ਠੀਕ ਕਰ ਸਕਦੇ ਹਾਂ।
ਤੇ ਸਾਡਾ ਮਕਸਦ ਇਹੀ ਹੈ, ਇੱਕ ਤਾਂ ਨਾਲ ਨਾਲ ਸਾਡਾ ਦੇਖੋ ਇਹਦੇ ਵਿੱਚ ਸਾਡੀਆਂ ਜਿੰਨੀਆਂ ਵੇਲਾਂ ਹੈਗੀਆਂ ਆਯੁਰਵੈਦਿਕ ਜਾਂ ਜਿਹੜੀ ਗੁਣਕਾਰੀ ਵੇਲਾਂ ਹੈਗੀਆਂ ਉਹਦੇ ਬਾਰੇ ਚਰਚਾ ਹੋ ਰਹੀ ਹੈ, ਨਾਲੇ ਉਹਦੇ ਗੁਣ ਜਿਹੜੇ ਹੈਗੇ ਆ ਅਸਲੀ ਢੰਗ ਨਾਲ, ਜਿਹੜੇ ਸਹੀ ਆਯੁਰਵੈਦਿਕ ਢੰਗ ਨਾਲ ਉਹਨਾਂ ਦੇ ਗੁਣਾਂ ਬਾਰੇ ਚਰਚਾ ਹੋ ਰਹੀ ਆ। ਜੇ ਉਸ ਹਿਸਾਬ ਨਾਲ ਆਪਾਂ ਉਹਨਾਂ ਦੀ ਪ੍ਰਯੋਗ ਕਰਾਂਗੇ ਜਿਹੜੇ ਇਹੋ ਜਿਹੀਆਂ ਵੇਲਾਂ ਦੀ, ਜਿਵੇਂ ਗਿਲੋਏ ਵੇਲ ਦੀ ਗੱਲ ਕੀਤੀ ਆ, ਤਾਂ ਸਾਡੀਆਂ ਜਿਹੜੀ ਬਹੁਤ ਸਾਰੇ ਸਿਹਤ ਦੇ ਜਿਹੜੇ ਸਿਹਤ ਦੇ ਸਾਡੇ ਰੋਗ ਹੈਗੇ, ਸਾਡੇ ਸਿਹਤ ਨੂੰ ਜਿਹੜੇ ਖਰਾਬ ਕਰਦੇ ਆ, ਉਹ ਰੋਗ ਠੀਕ ਹੋ ਸਕਦੇ ਆ। ਤੇ ਬੇਨਤੀ ਹੈ ਫਿਰ ਤੋਂ ਪ੍ਰਵਾਨ ਕਰਿਓ, ਆਓ ਸਰ ਰਲ ਮਿਲ ਕੇ ਇਕੱਠੇ ਹੋਈਏ, ਰੁੱਖਾਂ ਬਾਰੇ ਆਪਾਂ ਜਾਣਕਾਰੀ ਲਈਏ। ਅਸੀਂ ਸਾਡਾ ਲਗਾਤਾਰ ਬਹੁਤ ਸਾਰੇ ਟੌਪਿਕ ਚੱਲਦੇ ਰਹਿੰਦੇ ਰੁੱਖਾਂ ਬਾਰੇ, ਪੰਜਾਬ ਦੀਆਂ ਝਿੜੀਆਂ ਬਾਰੇ ਚਰਚਾ ਹੁੰਦੀ ਆ, ਪੰਜਾਬ ਦੇ ਬੀਜਾਂ ਬਾਰੇ ਚਰਚਾ ਹੁੰਦੀ ਆ, ਪੰਜਾਬ ਦੇ ਇੱਥੋਂ ਰੁੱਖ ਸਾਡੀ ਰਾਉਂਡ ਗਲਾਸ ਫਾਊਂਡੇਸ਼ਨ ਸਪਲਾਈ ਕਰਦੀ ਹੈ ਪੰਜਾਬ ਦੇ ਪਿੰਡਾਂ 'ਚ। ਇਹ ਵੇਲਾਂ ਨੂੰ ਵੀ ਅਸੀਂ ਤਿਆਰ ਕਰਾਂਗੇ ਤਾਂ ਕਿ ਲੋਕਾਂ ਤੱਕ ਇਹਨੂੰ ਪਹੁੰਚਾਇਆ ਜਾਵੇ। ਵੈਸੇ ਤਾਂ ਇਹ ਆਮ ਹੀ ਹੋ ਜਾਂਦੀ ਹੈਗੀ ਆ, ਪਰ ਫਿਰ ਵੀ ਅਸੀਂ ਕੋਸ਼ਿਸ਼ ਕਰਾਂਗੇ ਆਯੁਰਵੈਦ ਦੇ ਹਿਸਾਬ ਨਾਲ ਇਹਨੂੰ ਤਿਆਰ ਕਰਕੇ ਸਾਡੇ ਜਿਹਨੂੰ ਜਿਸ ਕਿਸੇ ਵੀਰ ਭਰਾ ਨੂੰ ਚਾਹੀਦੀ ਸਾਡੇ ਤੋਂ ਲਿਆ ਸਕਦਾ ਹੈਗਾ। ਇੰਨੇ ਸ਼ਬਦ ਕਹਿੰਦਾ ਇੱਕ ਵਾਰ ਫਿਰ ਤੋਂ ਆਓ ਰੁੱਖਾਂ ਦੀ ਸੰਭਾਲ ਕਰੀਏ, ਜਿਹੜੇ ਰੁੱਖ ਬਚੇ ਹੋਏ ਆ ਤਾਂ ਉਹਨਾਂ ਨੂੰ ਮਤਲਬ ਕਹਿੰਦਾ ਜਿਵੇਂ ਅੱਜ ਕੱਲ੍ਹ ਅੱਗਾਂ ਲੱਗ ਰਹੀਆਂ ਉਹਨਾਂ ਤੋਂ ਵੀ ਉਹਨੂੰ ਪ੍ਰੋਟੈਕਸ਼ਨ ਦਈਏ, ਕਿਉਂਕਿ ਇਹ ਸਾਰੇ ਲਾਈਵ ਚੀਜ਼ਾਂ ਹੈਗੀਆਂ, ਇਹ ਸਾਡੀ ਜ਼ਿੰਦਗੀ ਦੇ ਸਾਡੇ ਲਈ ਸਹਿਯੋਗੀ ਹੈਗੇ ਇਹ, ਇਹਨਾਂ ਨੂੰ ਆਪਾਂ ਬਚਾਈਏ ਤੇ ਨਵੇਂ ਸਿਰੋਂ ਲਾਈਏ। ਧੰਨਵਾਦ ਸਰ, ਸਤਿ ਸ਼੍ਰੀ ਅਕਾਲ ਜੀ।